ਹੈਲੋ ਦੋਸਤੋ, Study another way ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਆਪਾਂ ਦੋਸਤੋ P S P C L ਦੇ ਅਪ੍ਰੈਂਟਿਸਸ਼ਿਪ ਦੇ ਜਿਹੜੇ ਐਗਜ਼ਾਮ ਦੀ ਪ੍ਰੈਪਰੇਸ਼ਨ ਵਾਸਤੇ ਸੀਰੀਜ਼ ਸਟਾਰਟ ਕੀਤੀ ਆ, ਕਲਾਸ ਇੱਕ ਤੇ ਕਲਾਸ ਦੋ ਦੇ ਵਿੱਚ ਆਪਾਂ ਬੇਸਿਕ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਰਿਲੇਟਡ ਜਿਹੜੇ ਵੀ ਟੌਪਿਕ ਆ, ਉਹ ਆਪਾਂ ਕਵਰ ਕਰ ਰਹੇ ਹਾਂ। ਅੱਜ ਵੀ ਕਲਾਸ ਤਿੰਨ ਦੇ ਵਿੱਚ ਆਪਾਂ ਬੇਸਿਕ ਜਿਹੜਾ ਇਲੈਕਟ੍ਰੀਕਲ ਇੰਜੀਨੀਅਰਿੰਗ ਦਾ ਟੌਪਿਕ ਆ ਨੈਕਸਟ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਟਾਈਪਸ ਆਫ ਕਰੰਟ, A C ਤੇ D C ਬਾਰੇ, ਉਹਦੇ ਕੁਐਸਚਨ ਹੋਣਗੇ। ਤਾਂ ਦੋਸਤੋ, ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ question, which current flows in one direction? ਕਿਹੜਾ ਕਰੰਟ ਸਿਰਫ ਇੱਕ ਦਿਸ਼ਾ ਵਿੱਚ ਵਗਦਾ ਹੈ? ਤਾਂ ਇਹਦਾ ਰਾਈਟ ਆਨਸਰ ਆ ਗਿਆ ਦੋਸਤੋ ਆਪਸ਼ਨ ਨੰਬਰ B, ਯਾਨੀ ਕਿ D C current. ਜਿਹੜਾ D C current ਆ, ਉਹ ਇੱਕ ਦਿਸ਼ਾ ਵਿੱਚ ਵਗਦਾ ਹੈ। ਜੇ D C current ਦਾ ਆਪਾਂ ਗ੍ਰਾਫ ਬਣਾਉਣ ਦੀ ਗੱਲ ਕਰੀਏ ਤਾਂ D C current ਦਾ ਗ੍ਰਾਫ, ਇੱਧਰ ਟਾਈਮ ਆ ਗਿਆ, ਇੱਧਰ ਐਂਪਲੀਟਿਊਡ ਆ ਗਿਆ, ਤਾਂ ਇੱਥੋਂ ਆਪਾਂ ਸਿੱਧੀ ਦਿਸ਼ਾ ਦੇ ਵਿੱਚ D C current flow ਕਰਦਾ ਹੈ। ਨੈਕਸਟ ਆਪਣੇ ਕੋਲੇ ਕੁਐਸਚਨ ਆ ਗਿਆ, A C stands for, ਵੀ ਯਾਨੀ ਕਿ A C ਦਾ ਪੂਰਾ ਨਾਮ ਕੀ ਹੈ, A C the full form ਕੀ ਹੈ? D C ਦਾ ਤਾਂ ਡਾਇਰੈਕਟ ਕਰੰਟ ਆ ਗਿਆ, A C ਦਾ ਆ ਜਾਂਦਾ ਦੋਸਤੋ option number B, alternating current. Alternating current ਕਿਹੜਾ ਹੁੰਦਾ? ਇਹਦਾ ਰਾਈਟ ਆਨਸਰ ਆ ਗਿਆ option number B, alternating current ਹੁੰਦਾ ਜਿਵੇਂ ਇਦਾਂ ਗ੍ਰਾਫ ਬਣ ਗਿਆ, ਜਿਹਦੇ ਵਿੱਚੋਂ ਆਪਣਾ ਇਦਾਂ ਵੇਵ ਫਾਰਮ ਬਣਦੀ ਆ ਪੋਜ਼ਿਟਿਵ ਨੈਗੇਟਿਵ ਦੇ ਵਿੱਚ, ਇਹ ਆਪਾਂ ਅਲਟਰਨੇਟ ਕਰੰਟ ਆ ਜਾਂਦਾ ਹੈ। ਨੈਕਸਟ ਆਪਣੇ ਕੋਲੇ ਕੁਐਸਚਨ ਹੈਗਾ, which device produces D C? ਕਿਹੜਾ ਉਪਕਰਨ ਆ ਜਿਹੜਾ ਉਹ D C current ਤਿਆਰ ਕਰਦਾ ਹੈ? ਤਾਂ ਆਪਣੇ ਕੋਲੇ ਆਪਸ਼ਨ ਨੰਬਰ ਜਿਹੜਾ ਆਪਸ਼ਨ ਚਾਰ ਦਿੱਤੀਆਂ ਹੋਈਆਂ, ਜਿਹਦੇ ਵਿੱਚ ਟਰਾਂਸਫਾਰਮਰ ਆ, ਟਰਾਂਸਫਾਰਮਰ ਜਿਹੜਾ ਕਦੇ ਵੀ D C ਤੇ ਵਰਕ ਨਹੀਂ ਕਰਦਾ। ਇਹਦਾ ਰਾਈਟ ਆਨਸਰ ਆ ਜਾਂਦਾ ਆਪਸ਼ਨ ਨੰਬਰ B, ਯਾਨੀ ਕਿ ਬੈਟਰੀ। ਨੈਕਸਟ ਆਪਣੇ ਕੋਲੇ ਕੁਐਸਚਨ ਹੈਗਾ, ਇਨ A C current ਕਿਵੇਂ ਫਲੋ ਕਰਦਾ, ਯਾਨੀ ਕਿ A C supply ਦੇ ਵਿੱਚ ਕਰੰਟ ਕਿਵੇਂ ਫਲੋ ਕਰਦਾ? ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ B, ਯਾਨੀ ਕਿ ਰਿਵਰਸ ਡਾਇਰੈਕਸ਼ਨ ਪੀਰੀਓਡਿਕਲੀ। ਇਹਦਾ ਮਤਲਬ ਕੀ ਬਣ ਗਿਆ? ਜਿਵੇਂ ਪਹਿਲਾਂ ਤੁਹਾਨੂੰ ਗ੍ਰਾਫ ਬਣਾ ਕੇ ਦਿਖਾਇਆ ਸੀਗਾ, ਇਹਦੇ ਵਿੱਚ ਕੀ ਆ? ਰਿਵਰਸ ਡਾਇਰੈਕਸ਼ਨ ਪੀਰੀਓਡਿਕਲੀ, ਇੱਕ ਇੱਥੇ ਹਾਫ ਸਾਈਕਲ ਪੂਰਾ ਹੋਣ ਤੋਂ ਬਾਅਦ ਨੀਚੇ ਨਿਕਲ ਗਿਆ, ਇਹ ਤੋਂ ਬਾਅਦ ਉੱਪਰ ਪੋਜ਼ਿਟਿਵ ਹਾਫ, ਨੀਚੇ ਨੈਗੇਟਿਵ ਹਾਫ, ਐਦਾਂ ਕਰਦਾ। ਯਾਨੀ ਕਿ ਉੱਪਰ ਜਦੋਂ ਹਾਫ ਸਾਈਕਲ ਕੰਪਲੀਟ ਹੋ ਗਿਆ, ਇਹ ਤੋਂ ਬਾਅਦ ਉਹਦੀ ਡਾਇਰੈਕਸ਼ਨ ਚੇਂਜ ਕਰਕੇ ਨੈਗੇਟਿਵ ਚ ਵਗ ਜਾਊਗਾ, ਉੱਥੋਂ ਹਾਫ ਸਾਈਕਲ ਪੂਰਾ ਕਰੂਗਾ, ਇਹ ਤੋਂ ਬਾਅਦ ਉੱਪਰ ਵਗ ਜਾਊਗਾ। ਜਿਹੜਾ ਆ ਇਸ ਬਿੰਦੂ ਤੋਂ ਲੈ ਕੇ, ਆ ਪਹਿਲੇ ਬਿੰਦੂ ਤੋਂ ਲੈ ਕੇ ਇੱਥੋਂ ਤੱਕ, ਇਹ ਇੱਕ ਸਾਈਕਲ ਬਣਿਆ, ਇਹਨੂੰ ਇੱਕ ਸਾਈਕਲ ਕਹਿ ਦਿੰਦੇ ਆ। ਨੈਕਸਟ ਆਪਣੇ ਕੋਲੇ ਕੁਐਸਚਨ ਆ ਜਾਂਦਾ, Symbol for D C current is? D C current ਲਈ ਕਿਹੜਾ ਚਿੰਨ੍ਹ ਹੇਠ ਲਿਖਿਆਂ ਦੇ ਵਿੱਚੋਂ? A ਆ, B ਆ, C ਤੇ D। ਇਹਦਾ ਰਾਈਟ ਆਨਸਰ ਹੈਗਾ B। ਇਹਦੇ ਵਿੱਚ ਕੀ ਹੈ? ਇੱਕ ਸਿੱਧੀ ਲਾਈਨ ਆ, ਥੱਲੇ ਡਾਟਡ ਲਾਈਨ ਲਾਈ ਹੋਈ ਆ, ਇਹ D C current ਦਾ ਸਿਗਨਲ ਆ।
ਉੱਪਰ ਜਿਹੜਾ A option ਦੇ ਵਿੱਚ ਬਣਾਇਆ ਹੋਇਆ ਇਹ ਐਦਾਂ, ਇਹ ਉਹਦਾ ਸਾਈਕਲ ਹੀ ਬਣਾਇਆ ਹੋਇਆ ਇੱਕ, ਇਹ A C current ਦਾ, C ਵਾਲਾ ਤਾਂ ਇਕੁਅਲ ਦਾ ਸਾਈਨ ਆ ਗਿਆ, D ਦਾ ਆ ਗਿਆ ਗ੍ਰੇਟਰ ਦੈਨ ਵਾਲਾ, ਗ੍ਰੇਟਰ ਦੈਨ ਵਾਲਾ। ਤੇ ਨੈਕਸਟ ਆਪਣੇ ਕੋਲੇ ਕੁਐਸਚਨ ਆ ਗਿਆ, Which current is mostly used in household? ਘਰਾਂ ਵਿੱਚ ਜ਼ਿਆਦਾਤਰ ਕਿਹੜਾ ਕਰੰਟ ਵਰਤਿਆ ਜਾਂਦਾ, ਕਿਹੜੀ ਸਪਲਾਈ ਹੁੰਦੀ ਹੈ? ਤਾਂ ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ, ਯਾਨੀ ਕਿ A C current. Alternate current ਘਰਾਂ ਦੇ ਵਿੱਚ ਯੂਜ਼ ਹੁੰਦਾ ਹੈ। ਨੈਕਸਟ ਆ ਗਿਆ ਆਪਣੇ ਕੋਲੇ Frequency of A C in India. India ਦੇ ਵਿੱਚ A C current the frequency ਕੀ ਹੁੰਦੀ ਹੈ? ਹਰ ਇੱਕ ਕੰਟਰੀ ਦੇ ਵਿੱਚ ਫ੍ਰੀਕੁਐਂਸੀ ਅਲੱਗ-ਅਲੱਗ ਆ। ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਏ, ਯਾਨੀ ਕਿ ਪੰਜਾਹ ਹਰਟਜ਼। ਪੰਜਾਹ ਹਰਟਜ਼ ਦਾ ਮਤਲਬ ਆ ਜਾਂਦਾ ਵੀ ਇੱਕ ਸੈਕਿੰਡ ਦੇ ਵਿੱਚ ਆ ਇੱਕ ਸਾਈਕਲ ਹੋ ਗਿਆ, ਇੱਕ ਸਾਈਕਲ ਇੱਕ ਸੈਕਿੰਡ ਦੇ ਵਿੱਚ ਇਹ ਪੰਜਾਹ ਸਾਈਕਲ ਕੰਪਲੀਟ ਕਰ ਲੈਂਦਾ, ਤਾਂ ਕਰਕੇ ਇਹਨੂੰ ਪੰਜਾਹ ਹਰਟਜ਼ ਫ੍ਰੀਕੁਐਂਸੀ ਕਹਿ ਦਿੰਦੇ ਆ। ਨੈਕਸਟ ਆਪਣੇ ਕੋਲ ਆ D C current is mainly used in. D C current ਮੁੱਖ ਤੌਰ ਤੇ ਕਿਸ ਵਿੱਚ ਵਰਤਿਆ ਜਾਂਦਾ, ਕਿਸ ਸਰਕਟ ਲਈ ਜਾਂ ਕਿੱਥੇ ਕਿਹੜੀ ਐਪਲੀਕੇਸ਼ਨ ਦੇ ਵਿੱਚ ਵਰਤਿਆ ਜਾਂਦਾ? ਤਾਂ ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਸੀ, ਯਾਨੀ ਕਿ ਇਲੈਕਟ੍ਰੋਨਿਕ ਸਰਕਟ। ਇਲੈਕਟ੍ਰੋਨਿਕ ਸਰਕਟ ਕਿਹੜੇ ਆ ਗਏ? ਜਿਵੇਂ ਆਪਣਾ ਮੰਨ ਲਓ ਸਟੀਰੀਓ ਵਗੈਰਾ ਆ ਗਏ, ਜਿਨ੍ਹਾਂ ਨੂੰ ਆਪਾਂ ਪੰਜਾਬੀ ਦੇ ਵਿੱਚ ਡੈਕ ਕਹਿੰਦੇ, ਇੱਕ ਮਿਊਜ਼ਿਕ ਸਿਸਟਮ ਆ ਗਿਆ, ਉਹਦੇ ਵਿੱਚ ਜਿਹੜਾ ਇਲੈਕਟ੍ਰੋਨਿਕ ਸਰਕਟ ਹੁੰਦਾ, ਪੀਸੀਬੀ ਬੋਰਡ ਹੁੰਦੇ ਆ, ਉਹਨਾਂ ਵਿੱਚ ਡੀਸੀ ਕਰੰਟ ਵਰਤਿਆ ਜਾਂਦਾ। ਜਿਹੜੀਆਂ ਘਰੇਲੂ ਉਪਕਰਨ ਆ, ਉਹ ਆਪਣੇ ਤਕਰੀਬਨ ਸਾਰੇ ਏਸੀ ਤੇ ਚੱਲਣ ਵਾਲੇ ਆ। ਜਿਹੜੀਆਂ ਪਾਵਰ ਲਾਈਨਾਂ, ਉਹ ਵੀ ਏਸੀ ਸਪਲਾਈ ਵਾਲੀਆਂ ਆ ਗਈਆਂ। ਇਲੈਕਟ੍ਰਿਕ ਫੈਨ ਆ ਗਏ, ਪੱਖੇ ਆ ਗਏ, ਉਹ ਵੀ ਏਸੀ ਵਾਲੇ ਹੁੰਦੇ ਆ ਮੋਸਟਲੀ। ਨੈਕਸਟ ਆਪਣੇ ਕੋਲੇ ਹੈਗਾ Which of the following changes direction? ਉਹੀ ਚੀਜ਼ ਆ ਗਈ, ਇਹ ਕੁਐਸਚਨ ਨੂੰ ਬਦਲਤਾ ਇਹਨਾਂ ਨੇ। ਹੇਠ ਲਿਖਿਆਂ ਵਿੱਚੋਂ ਕਿਹੜਾ ਕਰੰਟ ਦਿਸ਼ਾ ਬਦਲਦਾ? ਤਾਂ ਰਾਈਟ ਆਨਸਰ ਆ ਗਿਆ ਆਪਸ਼ਨ ਨੰਬਰ ਸੀ, ਯਾਨੀ ਕਿ ਏਸੀ ਕਰੰਟ। ਅੱਗੇ ਆਪਣੇ ਕੋਲੇ ਹੈਗਾ D C current is obtained from. D C current ਸਾਨੂੰ ਕਿੱਥੋਂ ਮਿਲਦੀ ਹੈ? ਤਾਂ ਇਹਦਾ ਰਾਈਟ ਆਨਸਰ ਹੈਗਾ option number B, solar panel ਤੋਂ, ਯਾਨੀ ਕਿ ਸੂਰਜੀ ਪੈਨਲ ਹੁੰਦੇ ਆ ਜਿਹੜੇ, ਉਹਨਾਂ ਤੋਂ ਆਪਾਂ ਡੀਸੀ ਕਰੰਟ ਡਾਇਰੈਕਟ ਮਿਲਦਾ। ਜਿਹੜੇ ਅਲਟਰਨੇਟਰ ਆ ਗਏ, ਅਲਟਰਨੇਟਰ, ਇਨਵਰਟਰ, ਟਰਾਂਸਫਾਰਮਰ, ਇਹ ਏਸੀ ਕਰੰਟ ਵਾਸਤੇ ਹੈਗੇ। ਅਲਟਰਨੇਟਰ ਦਾ ਮਤਲਬ ਹੀ ਏਸੀ ਤੋਂ ਪਿਆ ਅਲਟਰਨੇਟਰ। ਇਨਵਰਟਰ ਕੀ ਆ? ਪਹਿਲਾਂ ਏਸੀ ਸਪਲਾਈ ਨੂੰ ਡੀਸੀ 'ਚ ਬਦਲ ਦਿੰਦਾ, ਬੈਟਰੀ 'ਚ। ਬੈਟਰੀ ਤੋਂ ਦੁਬਾਰੇ ਡੀਸੀ ਕਰੰਟ ਆ ਜਿਹੜਾ, ਉਹ ਉਹਨੂੰ ਏਸੀ 'ਚ ਕਨਵਰਟ ਕਰਕੇ ਫੇਰ ਆਪਣੇ ਘਰ ਦੇ ਵਿੱਚ ਸਪਲਾਈ ਕਰ ਦਿੰਦਾ। ਨੈਕਸਟ ਆ ਗਿਆ Which waveform represents A C?
ਕਹਿਣ ਦਾ ਮਤਲਬ ਆ ਏਸੀ ਦੀ ਲਹਿਰਾਕਾਰ ਰੂਪ ਰੇਖਾ ਕਿਹੜੀ ਹੁੰਦੀ ਹੈ? ਤੁਹਾਨੂੰ ਗ੍ਰਾਫ ਬਣਾ ਕੇ ਦੱਸਿਆ ਜਿਵੇਂ, ਤਾਂ ਇਹਦਾ ਰਾਈਟ ਆਨਸਰ ਹੈਗਾ option number B, sine wave। ਆਹ ਜਿਹੜਾ ਆ ਜਾਂਦਾ, ਇਹ ਸਾਈਨ ਵੇਵ ਆ ਜਾਂਦੀ ਹੈ ਐਦਾਂ। ਹੁਣ ਤੁਸੀਂ ਕਿਤੇ ਨਾ ਕਿਤੇ ਇਨਵਰਟਰ ਦੇ ਉੱਪਰ ਲਿਖਿਆ ਦੇਖਿਆ ਹੋਊਗਾ pure sinusoidal wave, sinusoidal wave ਵੀ ਕਹਿੰਦੇ ਇਹਨੂੰ, ਸਾਈਨ ਲਹਿਰ ਵੀ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ। ਪਿਓਰ ਸਾਈਨੋਸੋਇਡਲ ਦਾ ਮਤਲਬ, ਕਈ ਇਨਵਰਟਰ ਇਦਾਂ ਦੇ ਹੁੰਦੇ ਆ, ਜਿਵੇਂ ਤੁਸੀਂ ਦੇਖਿਆ ਹੋਊਗਾ ਮੋਸਟਲੀ ਜਦੋਂ ਸਪਲਾਈ ਬੰਦ ਹੋ ਜਾਂਦੀ ਹੈ, ਪਾਵਰ ਕੱਟ ਹੋ ਜਾਂਦਾ, ਇਨਵਰਟਰ ਤੇ ਸਪਲਾਈ ਘਰ ਦੀ ਹੋ ਜਾਂਦੀ ਹੈ, ਕਈ ਵਾਰੀ ਪੱਖੇ ਨਾ ਆਵਾਜ਼ ਕਰਨ ਲੱਗ ਜਾਂਦੇ ਆ, ਖੈਂ ਖੈਂ ਜੇ ਦੀ ਆਵਾਜ਼ ਕਰਨ ਲੱਗ ਜਾਂਦੇ ਅਜੀਬ ਜੀ। ਉਹ ਇਸ ਕਰਕੇ ਹੀ ਕਰਦੇ ਹੁੰਦੇ ਆ, ਜਿਹੜਾ ਇਨਵਰਟਰ ਆ ਉਹ ਡੀਸੀ ਕਰੰਟ ਤੋਂ ਪਿਓਰ ਏਸੀ ਨਹੀਂ ਬਣਾ ਰਿਹਾ ਹੁੰਦਾ, ਥੋੜਾ ਬਹੁਤ ਉਹਦੇ ਵਿੱਚ ਰਿਪਲ ਕਹਿੰਦੇ, ਰਿਪਲ ਥੋੜੇ ਬਹੁਤ ਉਹਦੇ ਵਿੱਚ ਐਂ ਲਾ ਲਓ ਵੀ ਆਪਾਂ ਵੀ ਰਿਪਲ ਇਫੈਕਟ ਆ ਜਾਂਦੇ ਆ, ਜਿਹਦੇ ਕਰਕੇ ਜਦੋਂ ਡੀਸੀ ਕਰੰਟ ਕਿਸੇ ਕੋਇਲ ਦੇ ਵਿੱਚ ਫਲੋ ਕਰੂਗਾ ਤਾਂ ਸਾਊਂਡ ਪੈਦਾ ਕਰੂਗਾ। ਇਸ ਕਰਕੇ ਆਪਣਾ ਪੱਖਾ ਸਾਊਂਡ ਕਰਨ ਲੱਗ ਜਾਂਦਾ ਹਲਕਾ ਜਿਹਾ, ਅਲੱਗ ਜਿਹਾ। ਪਰ ਜਿਹੜੇ ਇਨਵਰਟਰ ਸਹੀ ਹੁੰਦੇ ਆ, ਪਿਓਰ ਸਾਈਨੋਸੋਇਡਲ ਵੇਵ ਵਾਲੇ ਹੁੰਦੇ ਆ, ਉਹਨਾਂ 'ਚ ਪਤਾ ਨਹੀਂ ਲੱਗਦਾ, ਜਦੋਂ ਪਾਵਰ ਕੱਟ ਆ ਗਿਆ ਤਾਂ ਪੱਖੇ ਦੀ ਆਵਾਜ਼ ਪਹਿਲਾਂ ਵਾਂਗ ਹੀ ਰਹਿੰਦੀ ਹੈ। ਨੈਕਸਟ ਆ ਗਿਆ ਆਪਣੇ ਕੋਲੇ ਇਨ ਡੀਸੀ ਵੋਲਟੇਜ, ਡੀਸੀ ਦੇ ਵਿੱਚ ਵੋਲਟੇਜ ਕੀ ਹੁੰਦੀ ਹੈ? ਤਾਂ ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ, ਯਾਨੀ ਕਿ ਰਿਮੇਨਸ ਕਾਂਸਟੈਂਟ, ਹਮੇਸ਼ਾ ਸਥਿਰ ਰਹਿੰਦੀ ਆ ਵੋਲਟੇਜ। ਤਾਂ ਦੋਸਤੋ, ਅੱਜ ਲਈ ਇੰਨਾ ਹੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਇੱਕ ਮੈਂ ਤੁਹਾਨੂੰ ਦੱਸਦਾ, ਟੈਲੀਗ੍ਰਾਮ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਦਿੱਤਾ ਹੋਇਆ ਤੇ ਫਸਟ ਕਮੈਂਟ ਵੀ ਪਿੰਨ ਕੀਤਾ ਹੋਇਆ। ਟੈਲੀਗ੍ਰਾਮ ਦਾ ਲਿੰਕ ਜ਼ਰੂਰ ਜੁਆਇਨ ਕਰ ਲਿਓ, ਕਿਉਂਕਿ ਉੱਥੇ ਜੋ ਵੀ ਇਨਫੋਰਮੇਸ਼ਨ ਆਊਗੀ ਪੇਪਰਾਂ ਬਾਰੇ ਜਾਂ ਕੋਈ ਕੁਐਸਚਨ ਆਨਸਰ, ਮੈਨੂੰ ਵੈਸੇ ਨਾਰਮਲੀ ਰੂਟੀਨ 'ਚ ਯਾਦ ਆ ਜਾਂਦਾ ਜਿਹੜਾ ਕੁਐਸਚਨ ਆਨਸਰ, ਉਹ ਮੈਂ ਟੈਲੀਗ੍ਰਾਮ ਚੈਨਲ ਦੇ ਉੱਪਰ ਪਾਉਂਦਾ ਰਹਿੰਦਾ। ਤਾਂ ਟੈਲੀਗ੍ਰਾਮ ਲਿੰਕ ਦਾ ਲਿੰਕ ਟੈਲੀਗ੍ਰਾਮ ਦਾ ਲਿੰਕ ਹੈ ਜਿਹੜਾ, ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਤੁਸੀਂ ਉੱਥੋਂ ਜਾ ਕੇ ਜੁਆਇਨ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਘੰਟੀ ਵਾਲਾ ਬਟਨ ਜ਼ਰੂਰ ਦਬ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।